ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ ਛੋਟੇ ਬੱਚੇ ਪਟਿਆਲਾ ਸ਼ਾਹੀ ਪੱਗ ਕਿਵੇਂ ਬੰਨ੍ਹ ਸਕਦੇ ਹਨ। ਸਭ ਤੋਂ ਪਹਿਲਾਂ ਆਪਾਂ ਪਹਿਲਾ ਲੜ ਲਾਉਣਾ ਹੈ ਸਿਰ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਣੀ ਦਾ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਲੜ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਮੋਟਾਈ 'ਚ ਕਰਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਤੋਂ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਜਿਹੜੇ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀਆਂ ਜਿਹੜੇ ਲੜ ਨੂੰ ਉੱਤੋਂ ਸੈੱਟ ਕਰਕੇ ਚੰਗੀ ਤਰ੍ਹਾਂ ਨਾਲ ਲੜ ਨੂੰ ਸਾਫ਼ ਕਰਕੇ ਡਬਲ ਫੋਲਡ ਕਰ ਲੈਣਾ ਹੈ। ਡਬਲ ਫੋਲਡ ਕਰਕੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਤੇ ਜਿੰਨੀ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ ਉਨਾ ਫਾਸਲਾ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੋਲ੍ਹ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀ ਜਿਹੜੇ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ। ਥੱਲੇ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰਕੇ ਜਿੰਨਾ ਤੁਸੀਂ ਦੂਜੇ ਲੜ ਦਾ ਫਾਸਲਾ ਰੱਖਿਆ ਸੀ ਓਨਾ ਆਪਾਂ ਤੀਜੇ ਲੜ ਦਾ ਫਾਸਲਾ ਰੱਖ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀ ਵਾਲੇ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀ ਵਾਲੇ ਲੜ ਨੂੰ ਉੱਤੋਂ ਸੈੱਟ ਕਰਕੇ ਥੱਲੇ ਵਾਲੇ ਲੜ ਨੂੰ ਡਬਲ ਫੋਲਡ ਕਰਨਾ ਹੈ। ਥੱਲੇ ਵਾਲਾ ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਮੋਟਾਈ 'ਚ ਕਰਕੇ ਤੇ ਟਾਈਟ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਜਿੰਨਾ ਆਪਾਂ ਪਹਿਲੇ ਲੜ ਦਾ ਫਾਸਲਾ ਰੱਖੇ ਉਨਾ ਆਪਾਂ ਇਸ ਲੜ ਦਾ ਫਾਸਲਾ ਰੱਖ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਜਿਹੜੇ ਵੀ ਸਾਡੇ YouTube channel ਉੱਤੇ ਨਵੇਂ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਨੇ, ਉਹ ਸਾਡੇ Facebook ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਬਾਅਦ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਹੈ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚੰਗੀ ਤਰ੍ਹਾਂ ਨਾਲ ਲੜ ਨੂੰ ਸਾਫ਼ ਕਰਕੇ ਤੇ ਲੋਡ ਕਰਕੇ ਤੇ ਆਪਣੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਸੈੱਟ ਕਰਕੇ ਲਗਾਉਣਾ ਹੈ ਲੜ ਨੂੰ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ।
ਤੇ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਜਿਹੜਾ ਆਪਾਂ ਪੱਗ ਪੇ ਲਾਉਣਾ ਨੱਕ ਦੀ, ਜਿਹੜਾ ਆਪਾਂ ਪੱਗ ਪੇ ਲਗਾਉਣਾ ਹੈ ਤੇ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਅੱਧਾ ਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਬੈਕ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਆਪਾਂ ਚੌੜਾਈ ਘਟਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰ ਲੈਣਾ ਹੈ। ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਫਿਰ ਪੱਗ ਪੇ ਦੇ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਇੱਕ ਵਾਰ ਦੱਬ ਲੈਣਾ ਹੈ। ਜੇ ਤੁਹਾਡਾ ਲੜ ਘੱਟ ਜਾਂਦਾ, ਤੁਸੀਂ ਇੱਕ ਦੋ ਪੱਗ ਪੈ ਜਿਹੜੇ ਲੜ ਨੂੰ ਲਗਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਸੈਟਿੰਗ ਕਰਨਾ, ਜਿਹੜਾ ਆਪਾਂ ਪਹਿਲੇ ਸਿੱਧੇ ਸੈਂਟਰ ਚੋਂ ਉਹਨੂੰ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਤੇ ਜਿੱਥੋਂ ਕਿਤੋਂ ਸੈਟਿੰਗ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਿਆਂ ਦੇ ਕੇ ਜਿਹੜਾ ਆਪਾਂ ਸਿਰਾ ਕਵਰ ਕਰਨਾ ਹੈ। ਤੇ ਜਿਹੜਾ ਸਿਰਾ ਚੰਗੀ ਤਰ੍ਹਾਂ ਟਾਈਟ ਤੇ ਸਾਫ਼ ਕਵਰ ਕਰਨਾ ਹੈ। ਜਿਹੜਾ ਆਪਾਂ ਬੈਕ ਲੜ ਲਗਾਉਣਾ, ਅੱਧਾ ਸੱਜਾ ਅੱਧਾ ਖੱਬਾ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੇ ਇੱਕ ਵਾਰ ਦੱਬ ਕੇ ਗਾਂਹ ਜਾ ਕੇ ਜਿਹੜਾ ਆਪਾਂ ਲੜ ਨੂੰ ਫੈਲਾ ਦੇਣਾ ਹੈ ਤੇ ਲੜ ਵੀ ਜਿਹੜਾ ਆਪਾਂ ਸਾਫ਼ ਲਗਾਉਣਾ ਹੈ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।